ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪੰਜਵਾਂ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ।
ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਇ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ, ਆਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।